ਅਮਰੀਕਾ ਦੇ ਕਲੀਵਲੈਂਡ ਵਿਖੇ ਹੋਈਆਂ ਪੈਨ ਅਮਰੀਕਨ ਮਾਸਟਰ ਖੇਡਾਂ ਅਤੇ ਸ਼੍ਰੀਲੰਕਾ 'ਚ ਸਿਲੋਨ ਮਾਸਟਰ ਅੰਤਰਰਾਸ਼ਟਰੀ ਬੈਡਮਿੰਟਨ ਚੈਂਪੀਅਨਸ਼ਿਪ 'ਚ ਜ਼ਿਲ੍ਹਾ ਜਲੰਧਰ ਦੇ ਪਿੰਡ ਰੰਧਾਵਾ ਦੇ ਰਹਿਣ ਵਾਲੇ ਸੰਤੋਖ ਸਿੰਘ ਕਲਸੀ ਨੇ ਪਚਵੰਜਾ ਉਮਰ ਵਰਗ ਦੇ ਵੱਖ-ਵੱਖ ਮੁਕਾਬਲਿਆਂ 'ਚ ਭਾਗ ਲੈ ਕੇ ਵਧੀਆ ਪ੍ਰਦਰਸ਼ਨ ਕਰਦੇ ਹੋਏ ਸੋਨੇ, ਚਾਂਦੀ ਅਤੇ ਕਾਂਸੇ ਦੇ ਮੈਡਲ ਜਿੱਤੇ। ਪਿੰਡ ਰੰਧਾਵਾ ਵਿਖੇ ਪੁੱਜ- ਪਹੁੰਚਣ ਤੇ ਪਿੰਡ ਦੇ ਸਰਪੰਚ ਮੰਗਲ ਸਿੰਘ ਦੀ ਅਗਵਾਈ ਹੇਠ ਪਿੰਡ ਵਾਸੀਆਂ ਨੇ ਸੰਤੋਖ ਸਿੰਘ ਕਲਸੀ ਦਾ ਭਰਵਾਂ ਸਵਾਗਤ ਕੀਤਾ। ਪਿੰਡ ਪੁੱਜਣ ਤੇ ਪਿੰਡ ਦੇ ਲੋਕਾਂ ਵੱਲੋਂ ਸੰਤੋਖ ਸਿੰਘ ਕਲਸੀ ਦੇ ਗਲ 'ਚ ਹਾਰ ਪਾ ਕੇ ਅਤੇ ਢੋਲ ਦੀ ਥਾਪ ਤੇ ਭੰਗੜਾ ਪਾ ਕੇ ਇਸ ਖੁਸ਼ੀ ਨੂੰ ਸਾਂਝਾ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੰਤੋਖ ਸਿੰਘ ਕਲਸੀ ਨੇ ਦੱਸਿਆ ਕਿ ਅਮਰੀਕਾ 'ਚ ਹੋਈਆਂ ਖੇਡਾਂ ਦੌਰਾਨ ਉਹਨਾਂ ਪੰਜ ਮੁਕਾਬਲਿਆਂ 'ਚ ਭਾਗ ਲਿਆ ਤੇ ਸਾਰੇ ਮੁਕਾਬਲਿਆਂ 'ਚ ਮੈਡਲ ਜਿੱਤੇ। ਸ਼੍ਰੀਲੰਕਾ ਵਿਖੇ ਬੈਡਮਿੰਟਨ ਦੇ ਦੋ ਮੁਕਾਬਲਿਆਂ 'ਚ ਕਾਂਸੇ ਦੇ ਮੈਡਲ ਹਾਸਲ ਕੀਤੇ। ਉਹਨਾਂ ਨੌਜਵਾਨਾਂ ਨੂੰ ਖੇਡਾਂ 'ਚ ਵੱਧ ਤੋਂ ਵੱਧ ਹਿੱਸਾ ਲੈਣ ਲਈ ਪ੍ਰੇਰਿਤ ਵੀ ਕੀਤਾ। ਇਸ ਮੌਕੇ ਪਿੰਡ ਦੇ ਸਰਪੰਚ ਮੰਗਲ ਸਿੰਘ ਨੇ ਕਿਹਾ ਕਿ ਸੰਤੋਖ ਸਿੰਘ ਕਲਸੀ ਨੇ ਮੈਡਲ ਜਿੱਤ ਕੇ ਪੰਜਾਬ ਅਤੇ ਪਿੰਡ ਰੰਧਾਵਾ ਦਾ ਨਾਮ ਰੌਸ਼ਨ ਕੀਤਾ ਹੈ, ਜੋ ਕਿ ਪੂਰੇ ਪਿੰਡ ਲਈ ਮਾਣ ਵਾਲੀ ਗੱਲ ਹੈ। ਇਸ ਮੌਕੇ ਸਰਪੰਚ ਮੰਗਲ ਸਿੰਘ, ਲੰਬੜਦਾਰ ਸੁਖਵਿੰਦਰ ਸਿੰਘ, ਪੰਚ ਬਲਵੀਰ, ਜਗਦੀਸ਼ ਸਿੰਘ ਕਲਸੀ, ਬਲ- ਬਰਿੰਦਰ ਕਲਸੀ, ਸੁਖਵਿੰਦਰ ਕਲਸੀ, ਗਗਨ ਕਲਸੀ, ਪੁਨੀਤ ਕਲਸੀ, ਕੁਲਦੀਪ ਸਿੰਘ, ਰੁਪਿੰਦਰ ਸਿੰਘ, ਮੋਨਾ ਰੱਤੂ, ਹਰਸਿਮਰਨ, ਚਾਂਦ ਰੰਧਾਵਾ, ਨਵਜੀਤ, ਜੱਸੀ, ਲਵੀ, ਸੰਦੀਪ, ਜੱਸਾ ਤੋਂ ਇਲਾਵਾ ਹੋਰ ਪਿੰਡ ਵਾਸੀ ਵੀ ਮੌਜੂਦ ਸਨ।
ਚ ਬਾਰਾਂ ਜੁਲਾਈ ਤੋਂ ਇੱਕੀ ਜੁਲਾਈ ਤੱਕ ਕਲੀਵਲੈਂਡ ਵਿੱਚ ਪੈਨ ਅਮਰੀਕਨ ਮਾਸਟਰਸ ਗੇਮ ਹੋਈ। ਉਹਦੇ ਵਿੱਚ ਮੈਂ ਬੈਡਮਿੰਟਨ ਅਤੇ ਐਥਲੈਟਿਕਸ ਪਾਰਟੀਸਪੇਟ ਕੀਤਾ। ਬੈਡਮਿੰਟਨ 'ਚ ਮੈਨੂੰ ਤਿੰਨ ਮੈਡਲ ਮਿਲੇ, ਗੋਲਡ ਮੈਡਲ, ਸਿਲਵਰ ਮੈਡਲ ਅਤੇ ਬ੍ਰੌਂਜ਼ ਮੈਡਲ। ਅਤੇ ਐਥਲੈਟਿਕਸ ਵਿੱਚ ਮੈਨੂੰ ਦੋ ਮੈਡਲ ਮਿਲੇ, ਸਿਲਵਰ ਮੈਡਲ ਅਤੇ ਬ੍ਰੌਂਜ਼ ਮੈਡਲ।
ਠੀਕ ਹੈ।
ਸਿਲਵਰ ਮੈਡਲ ਮਿਲਿਆ ਜੈਵਲਿਨ ਥਰੋ 'ਚੋਂ ਅਤੇ ਬ੍ਰੌਂਜ਼ ਮਿਲਿਆ ਪੋਲ ਵਾਲਟ 'ਚੋਂ।
ਠੀਕ ਹੈ।
ਉਹ ਤੋਂ ਬਾਅਦ ਫਿਰ ਹੁਣ ਸ਼੍ਰੀਲੰਕਾ ਦਾ ਤੇ ਗੇੜਾ ਲਾ ਕੇ ਆਇਆ, ਉੱਥੇ ਮੈਨੂੰ ਦੋ ਮੈਡਲ ਮਿਲੇ। ਇੱਥੇ ਸੀਗੇ ਸਲੋਨ ਇੰਟਰਨੈਸ਼ਨਲ ਮਾਸਟਰਸ ਗੇਮ, ਉਹਦੇ ਵਿੱਚ ਵੀ ਦੋ ਬ੍ਰੌਂਜ਼ ਮੈਡਲ ਮਿਲੇ, ਸਿੰਗਲ ਬੈਡਮਿੰਟਨ ਸਿੰਗਲ ਅਤੇ ਬੈਡਮਿੰਟਨ ਮੈਨਸ ਡਬਲ 'ਚ।
ਅੱਜ ਭਾਈ ਤੁਹਾਨੂੰ ਜਿੱਦਾਂ ਮੈਂ ਤੁਸੀਂ ਮੈਡਲ ਲੈ ਕੇ ਆਏ, ਪਿੰਡ ਵਾਲਿਆਂ ਨੇ ਤੁਹਾਡਾ ਵਧੀਆ ਸਵਾਗਤ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਵਾਗਤ ਕੀਤਾ, ਮੈਂ ਸੋਚਿਆ ਨਹੀਂ ਸੀ ਇਸ ਬਾਰੇ ਇੱਦਾਂ ਇੰਨੇ ਇੰਨਾ ਮੈਨੂੰ ਹੱਲਾਸ਼ੇਰੀ ਦੇਣਗੇ। ਸਰਪੰਚ ਸਾਹਿਬ, ਤੁਹਾਡੀ ਬੜੀ ਮਿਹਰਬਾਨੀ, ਧੰਨਵਾਦ ਤੁਹਾਡਾ। ਮੈਂ ਚਾਹੁੰਦਾ ਜਿੱਦਾਂ ਸਾਡੇ ਪਿੰਡ ਦੇ ਕੋਈ ਵੀ ਬੱਚੇ ਜੇ ਬਾਹਰੋਂ ਕੋਈ ਚੰਗਾ ਯੋਗਦਾਨ ਕਰਦੇ ਆ, ਉਹਨਾਂ ਨੂੰ ਪੰਚਾਇਤ ਜਿਹੜੀ ਪਿੰਡ ਦੀ ਸਨਮਾਨਿਤ ਜ਼ਰੂਰ ਕਰਿਆ ਕਰੋ।
ਹੂੰ ਤੇ ਜਿਹੜੇ ਪ- ਪਿੰਡ ਦੇ ਬੱਚੇ ਖਿਡਾਰੀ ਆ, ਉਹਨਾਂ ਨੂੰ ਕੀ ਉਤਸ਼ਾਹ?
ਵੱਧ ਉਤਸ਼ਾਹ ਇਹ ਤੇ ਕੋਈ ਸਪੋਰਟਸ 'ਚ ਲੱਗੇ ਰਹੋ, ਸਪੋਰਟਸ 'ਚ ਲੱਗਣਾ ਜ਼ਰੂਰੀ ਤਾਂ ਕਿ ਨਸ਼ਿਆਂ ਤੋਂ ਬਚਿਆ ਰਹੇ। ਸਾਡੀ ਇਹ
ਇਹ ਪਤਾ ਲੱਗਾ ਵੀ ਇੱਥੇ ਤੁਸੀਂ ਕਾਫੀ ਮਿਹਨਤ ਕੀਤੀ ਸੀਗੀ ਤੇ ਬਾਅਦ 'ਚ ਜਿਹੜਾ ਹੁਣ ਵੀਜ਼ਾ ਥੋੜ੍ਹੇ ਜਿਹੇ ਕਾਫੀ ਮਿਹਨਤ ਕਰਨ ਤੋਂ ਬਾਅਦ ਜਿਹੜਾ ਵੀਜ਼ਾ ਮਿਲਿਆ ਸੀ ਅਮਰੀਕਾ ਦਾ ਗੇਮਾਂ ਖੇਡਣ ਵਾਸਤੇ, ਉਹ ਕਿ- ਕਿਹੋ ਜਿਹੀ ਖੁਸ਼ੀ ਮਹਿਸੂਸ ਕਰਦੇ ਹੋ?
ਜੀ ਜੀ। ਖੁਸ਼ੀ ਤਾਂ ਬਹੁਤ ਹੁੰਦੀ ਹੈ ਜਦੋਂ ਤੁਸੀਂ ਮਿਹਨਤ ਕਰਦੇ, ਮਿਹਨਤ ਨੂੰ ਫਲ ਲੱਗਦਾ ਤਾਂ ਖੁਸ਼ੀ ਤਾਂ ਬਹੁਤ ਹੁੰਦੀ ਹੈ। ਰੈਗੂਲਰ ਬੇਸ 'ਤੇ ਅਸੀਂ ਮਿਹਨਤ ਕਰਦੇ ਰਹੇ ਹਾਂ, ਬਾਕੀ ਮੁੰਡਿਆਂ ਨੂੰ ਵੀ ਕਹਿੰਦੇ ਨੇ ਮਿਹਨਤ ਕਰਦੇ ਰਹੋ, ਫਲ ਤਾਂ ਜ਼ਰੂਰ ਮਿਲਦਾ ਹੁੰਦਾ। ਹਨੇਰ ਹੋਵੇ ਸਵੇਰੇ ਫਲ ਜ਼ਰੂਰ ਮਿਲਦਾ, ਚੰਗਾ ਹੀ ਫਲ ਹੁੰਦਾ ਉਹਦਾ।
ਇਹਦੇ ਪਿੱਛੇ ਹੱਥ ਕਿਹਨਾਂ ਦਾ ਸੀਗਾ ਸਹਿਯੋਗ?
ਦੇਖੋ, ਸਾਰਿਆਂ ਦਾ ਹੁੰਦਾ, ਘਰ ਦੇ ਪਰਿਵਾਰ ਦਾ ਤਾਂ ਮੇਨ ਹੱਥ ਹੁੰਦਾ, ਜਿਹਨਾਂ ਨੇ ਮੈਨੂੰ ਸਪੋਰਟ ਦਿੱਤੀ ਹਰ ਵੇਲੇ, ਕਦੇ ਮਨਾ ਨਹੀਂ ਕੀਤਾ ਖੇਡਣ ਦੇ।
ਹੂੰ।
ਹਾਲਾਂਕਿ ਮੈਂ ਕੰਮ ਤਾਂ ਘੱਟ ਵੱਧ ਹੀ ਕਰਦਾ ਰਿਹਾ, ਪਰ ਉਹਨੇ ਮੈਨੂੰ ਮਨਾ ਨਹੀਂ ਕੀਤਾ। ਮੈਂ
ਉਹਨਾਂ ਨੇ ਦੋ gold medal, bronze medal, silver medal ਵੱਖ ਵੱਖ ਗੇਮਾਂ ਵਿੱਚ, ਪੋਲ ਵਾਲਟ, ਬੈਡਮਿੰਟਨ ਵਿੱਚ ਜਿੱਤੇ ਹਨ ਅਤੇ ਅਸੀਂ ਉਹਨਾਂ ਨੂੰ ਉਹਨਾਂ ਦਾ ਇੱਥੇ ਪਿੰਡ ਆਉਣ 'ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅਸੀਂ ਜਿੱਦਾਂ ਇਹਨਾਂ ਨੇ ਲੰਮੀ ਉਮਰ, ਜਿੱਦਾਂ ਇਸ ਉਮਰ ਦੇ ਵਿੱਚ ਆ ਕੇ ਗੋਲਡ ਮੈਡਲ ਜਿੱਤੇ ਨੇ, ਅਸੀਂ ਜਿਹੜੇ ਪਿੰਡ ਦੇ ਬੱਚੇ ਆ, ਸਾਡੇ ਪੰਜਾਬ ਦੇ ਬੱਚੇ ਆ, ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਅਜੇ ਬਹੁਤ ਜਵਾਨ ਆ, ਤੁਹਾਨੂੰ ਵੀ ਅੱਗੇ ਆ ਕੇ ਨਸ਼ੇ ਪੱਤੇ ਜਿਹੜੇ ਆ ਕਰਦੇ ਆ ਉਹਨਾਂ ਨੂੰ ਛੱਡ ਦੇਣੇ, ਛੱਡ ਕੇ ਅਤੇ ਜਿਹੜੇ ਨਹੀਂ ਕਰਦੇ ਉਹਨਾਂ ਨੂੰ ਵੀ ਗੇਮ ਦੇ ਵਿੱਚ ਆਉਣਾ ਚਾਹੀਦਾ ਤਾਂ ਕਿ ਨਸ਼ਿਆਂ ਤੋਂ ਵੀ ਬਚਿਆ ਜਾ ਸਕੇ ਅਤੇ ਆਪਣੇ ਜਿਹੜਾ ਮੁਲਕ ਆ ਇਹਦਾ ਨਾਮ, ਆਪਣੇ ਪਿੰਡ ਦਾ ਨਾਮ ਆਪਾਂ ਤਾਂ ਹੀ ਰੋਸ਼ਨ ਕਰ ਸਕਦੇ ਹਾਂ ਜੇ ਆਪਾਂ ਨਸ਼ੇ ਪੱਤੇ ਨਹੀਂ ਕਰਦੇ, ਮਿਹਨਤ ਕਰਦੇ ਹਾਂ। ਇਹ ਇੱਥੇ ਆਉਣ 'ਤੇ ਅਸੀਂ ਅੱਜ ਸੰਤੋਖ ਸਿੰਘ ਦਾ ਤਾਂ ਸਵਾਗਤ ਕੀਤਾ। ਸਾਡੇ ਹੋਰ ਜਿਹੜੇ ਪਿੰਡ ਵਾਲੇ ਆਏ ਆ ਇੱਥੇ ਸਵਾਗਤ ਕਰਨ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵੀ ਜਿਹੜੇ ਕੋਈ ਹੋਰ ਨੌਜਵਾਨ ਇੱਦਾਂ ਖੇਡਣਾ ਚਾਹੁੰਦੇ ਉਹਨਾਂ ਤੇ ਤੁਸੀਂ ਕੁਛ ਸਹਾਇਤਾ ਕਰੋਗੇ ਉਹਨਾਂ ਦੀ?
ਅਸੀਂ ਨੌਜਵਾਨਾਂ ਦੀ ਮਦਦ ਕਰਦੇ ਰਹਿੰਦੇ ਹਾਂ, ਜਾਂ ਕ੍ਰਿਕਟ ਟੀਮ ਹੋਵੇ, ਬੈਡਮਿੰਟਨ ਹੋਵੇ, ਅਸੀਂ ਆਪਣੇ ਘਰ ਦੇ ਪਿੱਛੇ ਗਰਾਊਂਡ ਬਣਾ ਕੇ ਦਿੱਤੀ ਹੈ ਬੈਡਮਿੰਟਨ ਦੀ।
ਹੂੰ।
ਕ੍ਰਿਕਟ ਦਾ ਵਾਲਿਆਂ ਨੂੰ ਵੀ ਅਸੀਂ ਮੈਚ ਕਰਵਾ ਕੇ ਦੇਈਦੇ ਆ ਅਤੇ ਅਸੀਂ ਜਿੰਨੀ ਹੁੰਦੀ ਹੈਲਪ ਅਸੀਂ ਕਰ ਕਰੀਦੀ ਆ। ਅਤੇ
ਅੱਜ ਬੜਾ ਖੁਸ਼ੀ ਵਾਲਾ ਮਾਹੌਲ ਸੀਗਾ ਜ- ਜਦੋਂ ਤੁਸੀਂ ਲੈ ਕੇ ਆਏ ਇਹਨੂੰ।
ਹਾਂਜੀ, ਅੱਜ ਸਾਨੂੰ ਬੜੀ ਖੁਸ਼ੀ ਆ ਕਿ ਅੱਜ ਸਾਡੇ ਪਿੰਡ ਦਾ ਨਾਮ ਜਿਹੜਾ ਆ ਉਹ ਵਰਲਡ ਵਿੱਚ ਰੋਸ਼ਨ ਹੋਇਆ।